ਖਬਰ ਸਾਹਮਣੇ ਆ ਰਹੀ ਹੈ ਅੰਮ੍ਰਿਤਸਰ ਤੋਂ, ਜਿੱਥੇ ਇੱਕ ਦਿਲ ਦਹਿਲਾਉਣ ਵਾਲੀ ਘਟਨਾ ਸਾਹਮਣੇ ਆਈ ਹੈ। ਦੱਸਦੀ ਕਿ ਅੰਮ੍ਰਿਤਸਰ 'ਚ ਇੱਕ ਸੱਤ ਸਾਲ ਦੇ ਮਾਸੂਮ ਬੱਚੇ ਦੀ ਭੇਤ ਭਰੇ ਹਾਲਾਤਾਂ ਦੇ ਵਿੱਚ ਲਾਸ਼ ਮਿਲੀ ਹੈ, ਤਾਂ ਇਸ ਘਟਨਾ ਨੇ ਪੂਰੇ ਇਲਾਕੇ ਨੂੰ ਹਿਲਾ ਕੇ ਰੱਖ ਦਿੱਤਾ ਹੈ। ਦੱਸਦੀ ਕਿ ਅੰਮ੍ਰਿਤਸਰ ਦੇ ਪਿੰਡ ਬਾਬੋਵਾਲ ਵਿੱਚ ਇੱਕ ਸੱਤ ਸਾਲ ਮਾਸੂਮ ਬੱਚੇ ਦੀ ਲਾਸ਼ ਮਿਲੀ। ਬੱਚੇ ਦੀ ਪਹਿਚਾਣ ਏਕਮਪ੍ਰੀਤ ਸਿੰਘ ਦੀ ਹੋਈ ਹੈ, ਜਿਸ ਦੀ ਉਮਰ ਕਰੀਬ ਸੱਤ ਸਾਲ ਦੱਸੀ ਜਾ ਰਹੀ ਹੈ। ਤਾਂ ਪਰਿਵਾਰ ਦਾ ਇਕਲੌਤਾ ਪੁੱਤਰ ਸੀ, ਇਸ ਦੀ ਇੱਕ ਭੈਣ ਸੀ। ਤਾਂ ਇੱਕ ਖੁਸ਼ਹਾਲ ਪਰਿਵਾਰ ਆਪਣੀ ਜ਼ਿੰਦਗੀ ਜੀ ਰਿਹਾ ਸੀ। ਤਾਂ ਅਚਾਨਕ ਹੀ ਪਰਿਵਾਰ ਨੂੰ ਜਦ ਬੱਚੇ ਦੀ ਮੌਤ ਦਾ ਪਤਾ ਚੱਲਦਾ ਹੈ, ਤਾਂ ਪਰਿਵਾਰ ਦੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਜਾਂਦੀ ਹੈ। ਜਾਣਕਾਰੀ ਮੁਤਾਬਕ ਦੱਸਦੀ ਕਿ ਪਰਿਵਾਰ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਬੱਚੇ ਦੀ ਲਾਸ਼ ਜਿੱਥੋਂ ਮਿਲੀ ਹੈ, ਉਸ ਦੇ ਆਲੇ ਦੁਆਲੇ ਇੱਟਾਂ ਰੋੜੇ ਪਏ ਹੋਏ ਸੀ। ਤਾਂ ਸਾਫ਼ ਤੌਰ ਦੇ ਉੱਤੇ ਪਰਿਵਾਰ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਬੱਚੇ ਦਾ ਕਤਲ ਕੀਤਾ ਗਿਆ ਸੀ। ਹਾਲਾਂਕਿ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ, ਮੌਤ ਦੇ ਕਾਰਨਾਂ ਦਾ ਪਤਾ ਲਗਾਇਆ ਜਾ ਰਿਹਾ। ਪਰ ਦੱਸਦੀ ਕਿ ਬੱਚੇ ਦੇ ਮੂੰਹ ਤੇ ਸਿਰ ਦੇ ਉੱਤੇ ਕਾਫੀਆਂ ਸੱਟਾਂ ਜਿਹੜੀਆਂ ਸੀ ਉਹ ਲੱਗੀਆਂ ਹੋਈਆਂ ਸੀ, ਜਿਸ ਕਰਕੇ ਪਰਿਵਾਰ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਬੱਚੇ ਦਾ ਕਤਲ ਕੀਤਾ ਗਿਆ। ਤਾਂ ਵੇਖ ਸਕਦੇ ਹੋ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਮੌਕੇ ਦੇ ਉੱਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ। ਪੁਲਿਸ ਦੇ ਵੱਲੋਂ ਹਰ ਐਂਗਲ ਤੋਂ ਜਾਂਚ ਕੀਤੀ ਜਾ ਰਹੀ ਹੈ, ਕਾਰਨਾਂ ਦਾ ਪਤਾ ਲਗਾਇਆ ਜਾ ਰਿਹਾ। ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਿਸ ਵੀ ਸ਼ਖਸ ਦੀ ਸ਼ਮੂਲੀਅਤ ਇਸ ਘਟਨਾ ਦੇ ਵਿੱਚ ਹੋਵੇਗੀ, ਉਸ ਨੂੰ ਬਖਸ਼ਿਆ ਨਹੀਂ ਜਾਵੇਗਾ, ਉਸ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਵੇਗੀ। ਤਾਂ ਵੇਖ ਸਕਦੇ ਹੋ ਇੱਕ ਸੱਤ ਸਾਲ ਦੇ ਮਾਸੂਮ ਬੱਚੇ ਦੀ ਲਾਸ਼ ਮਿਲਣ ਦੀ ਖਬਰ ਨੇ ਪੂਰੇ ਪਿੰਡ ਨੂੰ ਹੀ ਹਿਲਾ ਕੇ ਰੱਖ ਦਿੱਤਾ ਹੈ। ਪਰਿਵਾਰ ਦਾ ਕੱਲਾ ਕੱਲਾ ਪੁੱਤ ਦੱਸਿਆ ਜਾ ਰਿਹਾ ਹੈ। ਦੱਸਦੀ ਹੈ ਕਿ ਘਰ ਤੋਂ ਥੋੜੀ ਹੀ ਦੂਰ ਇੱਕ ਕੋਠੀ ਦੇ ਪਿੱਛੇ ਬੱਚੇ ਦੀ ਲਾਸ਼ ਮਿਲਦੀ ਹੈ ਔਰ ਕਿਹਾ ਜਾ ਰਿਹਾ ਹੈ ਕਿ ਬੱਚੇ ਦੀ ਲਾਸ਼ ਦੇ ਕੋਲ ਕਾਫੀ ਇੱਟਾਂ ਰੋੜੇ ਵੀ ਪਏ ਹੋਏ ਸੀ। ਤਾਂ ਉੱਥੇ ਕਰਕੇ ਪਰਿਵਾਰ ਦੇ ਵੱਲੋਂ ਸ਼ੱਕ ਜਤਾਇਆ ਜਾ ਰਿਹਾ ਕਿ ਮਾਸੂਮ ਬੱਚੇ ਨੂੰ ਜ਼ਖਮੀ ਕੀਤਾ ਗਿਆ, ਜਿਸ ਕਰਕੇ ਉਸ ਦੀ ਮੌਤ ਹੋ ਗਈ ਹੈ। ਤਾਂ ਪਰਿਵਾਰ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਤਾਂ ਇਸ ਮਾਮਲੇ ਨੂੰ ਲੈ ਕੇ ਹੋਰ ਕੀ ਜਾਣਕਾਰੀ ਸਾਂਝੀ ਕੀਤੀ ਗਈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਮੇਰਾ ਨਾਂ ਜੀ ਸ਼ਮਸ਼ੇਰ ਸਿੰਘ, ਮੈਂ ਮੌਜੂਦਾ ਸਰਪੰਚ ਆ ਪਿੰਡ ਬਾਬੋਵਾਲ, ਹਲਕਾ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਜੀ। ਜੀ, ਕੀ ਦੁਖਦਾਈ ਘਟਨਾ ਵਾਪਰੀ, ਕੀ ਕਹਿਣਾ ਚਾਹੁੰਦੇ?
ਸਰ, ਬਹੁਤ ਦੁੱਖ ਘਟਨਾ ਵਾਪਰੀ ਰਹੀ ਹੈ। ਇਹ ਨਾ ਸਵਾ ਕੁ ਪੰਜ ਵਜੇ ਮੈਨੂੰ ਫੋਨ ਆਇਆ ਕਿ ਇੱਕ ਬੱਚਾ ਵੀ ਡਿੱਗਾ ਵਾ।
ਜੀ, ਕੀ ਨਾਮ ਆ ਬੱਚੇ ਦਾ?
ਤੇ ਬੱਚੇ ਦਾ ਨਾਮ ਏਕਮਪ੍ਰੀਤ ਸਿੰਘ, ਪਿਤਾ ਦਾ ਨਾਮ ਉਹਦੇ ਪੁੱ- ਪਿਤਾ ਦਾ ਨਾਮ ਹੈਗਾ ਜੀ ਧਨਵੀਰ ਸਿੰਘ।
ਜੀ।
ਤੇ ਜਦੋਂ ਅਸੀਂ ਮੌਕੇ ਤੇ ਦੇਖਿਆ ਵਾ, ਬੱਚਾ ਘਰ ਲੈ ਕੇ ਜਦੋਂ ਜਿੱਥੇ ਬੱਚੇ ਨੂੰ ਸੱਟਾਂ ਲੱਗੀਆਂ ਸੀ ਉੱਥੇ ਜਾ ਕੇ ਦੇਖਿਆ ਤੇ ਇੱਟਾਂ ਰੋੜੇ ਪਏ ਸੀ, ਕਾਫੀ ਕਾਫੀ ਖੂਨ ਨਾਲ ਲਿਬੜੇ ਸੀ। ਤੇ ਅਸੀਂ ਉਦੋਂ ਆਈਡੀਆ ਲਾ ਲਿਆ ਵੀ ਇਹ ਕਿਸੇ ਦੇ ਕਿਸੇ ਨੇ ਮਾਰਿਆ ਵਾ। ਫਿਰ ਅਸੀਂ ਉਸੇ ਵੇਲੇ ਪੁਲਿਸ ਨੂੰ ਫੋਨ ਕੀਤਾ, ਉਹ ਮੁਲਾਜ਼ਮ ਉਸੇ ਵੇਲੇ ਹਾਜ਼ਰ ਹੋਏ ਆ, ਆ ਗਏ ਵਿਚਾਰੇ, ਉਹ ਮੌਕੇ ਤੇ ਵੇਖਣ ਦੇ, ਕਾਰਵਾਈ ਕਰਨ ਦੇ ਆ। ਤੇ ਬੱਚੇ ਨੂੰ ਬੱਚੇ ਦੀ ਉਮਰ ਹੈਗੀ ਜੀ ਸੱਤ ਸਾਲ।
ਬੱਚੇ ਦੀ ਉਮਰ ਕਿੰਨੀ ਕੁ ਹੈ?
ਕਿੰਨੇ ਭੈਣ ਭਰਾ ਨੇ?
ਇਹ ਦੋ ਭੈਣ ਭਰਾ, ਜੋ ਇੱਕ ਭੈਣ ਆ ਤੇ ਇੱਕ ਭਰਾ ਵਾ। ਹਾਂਜੀ।
ਜੇ ਮੁਲਜ਼ਮ ਛੇਤੀ ਗ੍ਰਿਫਤਾਰ ਨਹੀਂ ਕਰਦੇ, ਫਿਰ ਕੀ ਕਰੋਗੇ?
ਫਿਰ ਦੇਖੋ ਜੋ ਵੀ ਸਾਡੇ ਕੋਲ ਹੋਊ ਆਪਾਂ ਕਰਾਂਗੇ ਜੀ ਕਾਰਵਾਈ।
ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ?
ਮੰਗ ਇਹ ਕਹਿੰਦੇ ਜਲਦੀ ਤੋਂ ਜਲਦੀ ਸਾਨੂੰ ਮੁਸਲਮਾਨ ਦਾ ਪਤਾ ਲੱਗੇ ਤੇ ਉਹਨਾਂ ਦੇ ਜੋ ਬਣਦੀ ਆ ਕਾਰਵਾਈ ਕੀਤੀ ਜਾਵੇ।
ਹਾਂਜੀ ਭਾਜੀ, ਕੀ ਨਾਂ ਜੀ ਆਪਣਾ?
ਸਰਵਣ ਸਿੰਘ ਜੀ।
ਤੇ ਜਿਹੜੇ ਕਾਕੇ ਦੀ ਡੈਥ ਹੋਈ, ਕੀ ਲੱਗਦਾ ਜੀ ਆਪਣਾ?
ਮੇਰਾ ਪੁੱਤਰ ਵਾ ਜੀ।
ਤੇ ਕੀ ਗੱਲਬਾਤ ਹੋਈ ਆ?
ਕੋਈ ਮਾਰ ਦਿੱਤਾ ਜੀ ਕਿਸੇ ਨੇ, ਵੱਢ ਦਿੱਤਾ ਜੀ।
ਕੋਈ ਪਤਾ ਨਹੀਂ ਗਾ ਲੱਗਾ ਵੀ?
ਨਹੀਂ ਜੀ।
ਤੇ ਕਿੱਦਾਂ ਪਤਾ ਲੱਗਾ ਤੁਹਾਨੂੰ ਵੀ ਕਾਕਾ ਜਿਹੜਾ?
ਕੁਛ ਹੜਤਾਲ ਕਰਨ ਡੇ ਸਾਹਿਬ ਨੇ। ਮੈਂ ਜੀ ਕਣਕ ਖੇਤੀ ਬੀਜਣ ਡਿਆ ਤੇ ਕਣਕ ਬੀਜਾ ਕੋਠੀ ਜਾਣੇ ਤੇ ਟਰੈਕਟਰ ਲਾ ਕੇ ਘਰ ਹੀ ਆਇਆ ਵਾਂ। ਘਰ ਵੀ ਨਹੀਂ ਆਇਆ ਗਿਆ ਤੇ ਮੈਂ ਉੱਥੇ ਹੀ ਤੇ ਖਲੋਤਾ ਤੇ ਉਹ ਮੈਂ ਕਿਹਾ ਡਾਕਟਰ ਦੇ ਬੂਹੇ ਗਾੜੀ ਪਰ ਕੀ ਗੱਲ ਹੋ ਗਈ, ਤੇ ਡਾਕਟਰ ਵੀ ਆ ਇੱਥੇ ਖਲੋਤੇ ਦੋਵੇਂ ਹੀ। ਉੱਥੋਂ ਜੋ ਵੇਖਿਆ ਤੇ ਉਹ ਮੇਰੀ ਨੂੰਹ ਦੀ ਡਾਡਾ ਨਿਕਲ ਗਈ ਤੇ ਮੈਂ ਭੱਜ ਕੇ ਨੱਠ ਆਇਆ। ਮੈਂ ਕਿਹਾ ਪਤਾ ਨੀ ਕੀ ਗੱਲ ਹੋਈ ਆ, ਮੈਨੂੰ ਕਦੇ ਮੁੰਡਾ ਮਰ ਗਿਆ, ਮੁੰਡਾ ਮਰ ਗਿਆ। ਮੇਰੇ ਟਰੈਕਟਰ ਆ ਕੋਠੀ ਵਾਲਿਆਂ ਦੇ ਘਰ ਲਾ ਕੇ ਆਇਆ, ਕਣਕ ਬੀਜਣ ਡਿਆ ਸਵੇਰ ਦੀ।
ਪੋਤਰਾ ਲੱਗਦਾ ਸੀ।
ਜੀ, ਕੀ ਮਾਮਲਾ ਕੀ ਜੇ ਸਾਨੂੰ ਥੋੜ੍ਹੀ ਜਾਣਕਾਰੀ।
ਮਾਮਲਾ ਇਹ ਤੇ ਜਾ ਪਤਾ ਲੱਗਾ ਸਾਨੂੰ ਤੇ ਉਧਰ ਸੜਕ ਦੇ ਪ- ਅਹ ਕੰਧ ਦੇ ਕੋਠੇ ਦੇ ਬ- ਮਗਰਲੇ ਪਾਸੇ ਮਰਿਆ ਪਿਆ ਸੀ।
ਜੀ, ਕੀ ਲੱਗਦਾ ਤੁਹਾਨੂੰ ਕੀ ਘਟਨਾ ਵਾਪਰੀ ਹੋਏਗੀ?
ਮਾਰਿਆ ਲੱਗਦਾ ਕਿਸੇ ਨੇ।
ਹੁਣ ਕੀ ਮੰਗ ਕਰਦੇ ਹੋ?
ਮੰਗ ਕਾਹਦੀ ਹੈ ਜੀ, ਸਾਨੂੰ ਤੇ ਇਹ ਹੈ ਵੀ ਜਾਇਜ਼ ਸਾਡਾ ਇਨਸਾਫ ਹੋਣਾ ਚਾਹੀਦਾ।
ਇਹ ਕਿੰਨੇ ਭੈਣ ਭਰਾ ਸੀ?
ਇਹ ਇੱਕ ਭੈਣ ਹੈ ਤੇ ਇੱਕ ਭਰਾ, ਵੱਡੀ ਬੇਟੀ ਹੈ ਤੇ ਉਮਰ ਛੇ ਪੰਜ ਛੇ ਸਾਲ ਦਾ, ਛੇ ਸਾਲ ਸੱਤ ਸਾਲ ਦਾ ਹੋਊ, ਸੱਤ ਕੁ ਸਾਲ ਦੀ ਉਮਰ ਹੈ ਜੀ।
ਕਿੰਨੀ ਉਮਰ ਕਿੰਨੀ ਹੋਏਗੀ? ਜੀ।
ਹਾਂਜੀ, ਮਤਲਬ ਤੀਸਰੇ ਮਹੀਨੇ ਨੂੰ ਅੱਠਵਾਂ।
ਪ੍ਰਸ਼ਾਸਨ ਪਹੁੰਚਾ?
ਜਿਹੜੇ ਕੀ ਕਰ
ਹਾਂਜੀ, ਪੁਲਿਸ ਆਈ, ਪੁਲਿਸ ਆਈ ਆ, ਸਭ ਨੇ ਮੌਕਾ ਵੇਖਿਆ ਉੱਥੇ ਜਾ ਕੇ, ਇੱਟਾਂ ਪਈਆਂ ਸੀ ਉੱਥੇ ਜਿਹਦੇ ਜਿਹਦੇ ਨਾਲ ਮਾਰਿਆ।
ਪੁਲਿਸ ਪ੍ਰਸ਼ਾਸਨ ਜੀ।
ਤੇ ਜਿਹੜੀ ਬੱਚੇ ਦੀ ਲਾਸ਼ ਜੀ ਹੁਣ ਕਿੱਥੇ ਜੀ?
ਹੁਣ ਤੇ ਸ਼ਹਿਰ ਪੋਸਟਮਾਰਟਮ ਲੈ ਗਏ।
ਠੀਕ ਹੈ।
ਅੱਜ ਹੀ ਆ ਕੁਝ ਸਮਾਂ ਪਹਿਲਾਂ ਸਾਨੂੰ ਇਤਲਾਹ ਮਿਲੀ ਸੀ, ਇੱਥੇ ਏਕਮਪ੍ਰੀਤ ਸਿੰਘ ਸਾਨੂੰ ਧਰਮਵੀਰ ਸਿੰਘ, ਇਹਨਾਂ ਦੀ ਉਮਰ ਛੋਟਾ ਬੱਚਾ ਸੱਤ ਸਾਲ ਆ, ਉਹਦੀ ਮੌਤ ਦੇ ਸੰਬੰਧ ਵਿੱਚ ਸਾਨੂੰ ਇੱਕ ਖਬਰ ਮਿਲੀ ਸੀ। ਇੱਥੇ ਜੋ ਇਤਲਾਹ ਮਿਲੀ ਗਿਆ, ਉਹਨਾਂ ਦੇ ਘਰ ਪਹੁੰਚੇ ਹਾਂ। ਇੱਥੇ ਜੋ ਫੈਮਿਲੀ ਦੇ ਉਹਨਾਂ ਦੇ ਸਟੇਟਮੈਂਟ ਰਿਕਾਰਡ ਕਰਕੇ ਤੇ ਬੋਡੀ ਨੂੰ ਕਬਜ਼ੇ ਵਿੱਚ ਲੈ ਕੇ ਜਿਹੜੀ ਫਰਦਰ ਇਨਵੈਸਟੀਗੇਸ਼ਨ ਸਟਾਰਟ ਕੀਤੀ ਗਈ ਆ। ਜੋ ਵੀ ਅੱਗੇ ਤੱਥ ਸਾਹਮਣੇ ਆਉਣਗੇ, ਉਸ ਮੁਤਾਬਕ ਕਾਨੂੰਨੀ ਕਾਰਵਾਈ ਕੀਤੀ ਜਾਏਗੀ।